ਦੀਪਿੰਦਰ ਸਿੰਘ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡਾ ਲਿਵਿੰਗ ਇੰਡੀਆ ਚੈਨਲ ਤੋਂ ਤੁਸੀਂ ਆਏ ਹੋ, ਸਪੈਸ਼ਲ ਮੇਰੀ ਕਵਰੇਜ ਕਰਨ ਆਏ ਹੋ, ਇਸ ਚੀਜ਼ ਦਾ ਇੱਕ ਪੋਜ਼ੀਟਿਵ ਸੁਨੇਹਾ ਲੋਕਾਂ ਤੱਕ ਪੁੱਜਦਾ ਕਰਨ ਆਏ ਹੋ, ਤੁਹਾਡਾ ਜੀ ਬਹੁਤ ਬਹੁਤ ਸਵਾਗਤ ਹੈ ਜੀ। ਬਾਈ ਜੀ, ਜਿਵੇਂ ਤੁਸੀਂ ਦੱਸ ਕੇ ਹਟੇ ਹੋ, ਇਹ ਅੱਜ ਕੱਲ੍ਹ ਕੀ ਹੋ ਰੱਖਿਆ ਜੀ, ਆਪਾਂ ਦਰਖਤ ਦੀ ਕਟਾਈ ਕਰ ਰਹੇ ਹਾਂ ਜਾਂ ਦਰਖਤ ਉਹ ਲਗਾ ਰਹੇ ਹਾਂ ਜਿਹੜੇ ਸਜਾਵਟੀ ਨੇ। ਜਿੱਥੇ ਆਪਣੇ ਨੇਟਿਵ ਦਰਖਤ ਸੀ, ਇੱਥੋਂ ਦੇ ਮੂਲ ਦਰਖਤ ਸੀ, ਟਾਹਲੀਆਂ, ਕਿੱਕਰਾਂ ਹੋ ਗਈਆਂ, ਆਪਣੇ ਨਿੰਮ ਹੋ ਗਏ, ਬੋਹੜ ਹੋ ਗਏ, ਪਿੱਪਲ ਹੋ ਗਏ, ਉਹ ਆਲਮੋਸਟ ਖਤਮ ਹੋ ਚੁੱਕੇ ਆ ਜਾਂ ਅਲੋਪ ਹੋ ਚੁੱਕੇ ਆ। ਤਾਂ ਇਹਦੇ ਲਈ ਇੱਕ ਮਨ ਦੇ ਵਿੱਚ ਖਿਆਲ ਆ ਵੀ ਪੰਛੀਆਂ ਲਈ ਕੁਛ ਨਾ ਕੁਛ ਆਪਾਂ ਨੂੰ ਕਰਨਾ ਚਾਹੀਦਾ। ਸੋ ਕੀ ਕਰਨਾ ਚਾਹੀਦਾ? ਜਿਵੇਂ ਰਾਜਸਥਾਨ ਦੇ ਵਿੱਚ ਨਾ ਦਰਖਤਾਂ ਦੀ ਬੜੀ ਕਮੀ ਹੈ, ਤਾਂ ਉੱਥੇ ਕਾਫੀ ਲੋਕਾਂ ਨੇ ਇੱਥੇ ਹੀ ਟਾਵਰ ਬਣਾ ਰੱਖੇ ਸੀ।
ਬੋਲਦੇ ਰਹੋ, ਬੋਲਦੇ ਰਹੋ।
ਇਹਦੇ ਵਿੱਚ ਕੀ ਹੈ ਜੀ, 700 ਦੇ ਕਰੀਬ ਮਕਾਨ ਬਣਾਏ ਹੋਏ ਆ, ਜਿਹ 'ਚ 1000 ਪਲੱਸ ਪੰਛੀ ਰਹਿਣ ਦੀ ਉਮੀਦ ਹੈ ਜੀ।
ਅੱਛਾ, ਤੁਸੀਂ ਕਹਿ ਰਹੇ ਹੋ 700 ਦੇ ਪਲੱਸ ਤੁਸੀਂ ਇਹ ਘਰ ਬਣਾ ਰੱਖੇ ਹੈ, ਕਿੰਨਾ ਕੁ ਖਰਚਾ ਆ ਗਿਆ ਤੇ ਕਿੰਨਾ ਕੁ ਟਾਈਮ ਲੱਗਿਆ?
ਇਹਦੇ ਵਿੱਚ ਖਰਚੇ 'ਚ ਵੀ ਦੇਖੀਏ ਤਾਂ ਲਗਭਗ 10 ਕੁ ਲੱਖ ਦੇ ਕਰੀਬ ਇਹਦੇ ਵਿੱਚ ਖਰਚਾ ਆ ਜਾਏਗਾ ਜੀ ਕੰਪਲੀਟ ਹੋਣ ਤੱਕ, ਅਤੇ ਡੇਢ ਕੁ ਮਹੀਨੇ ਦੇ ਵਿੱਚ ਇਹ ਕੰਪਲੀਟ ਬਣ ਕੇ ਤਿਆਰ ਹੋ ਜਾਏਗਾ ਜੀ।
ਕੋਈ ਇਸ ਸਪੈਸ਼ਲ ਕੋਈ ਲੱਕੜ ਜਾਂ ਸਪੈਸ਼ਲ ਕੋਈ ਸੀਮੈਂਟ ਜਾਂ ਕੋਈ ਸਪੈਸ਼ਲ ਮਟੀਰੀਅਲ ਆਇਆ ਹੋਵੇ?
ਬਿਲਕੁਲ ਜੀ, ਇਹਦੀ ਜੇ ਹਾਈਟ ਦੇਖੀਏ ਤਾਂ ਉਹਦੇ ਬੇਸ ਹੋਣਾ ਵੀ ਬਹੁਤ ਜ਼ਰੂਰੀ ਸੀ, ਸਟਰੋਂਗ ਬੇਸ। ਇਹ 12 ਫੁੱਟ ਜ਼ਮੀਨ ਦੇ ਹੇਠਾਂ ਤੋਂ ਅਸੀਂ ਚੱਕ ਕੇ ਲੈ ਕੇ ਆਏ ਹਾਂ ਅਤੇ 10 ਬਾਏ 10 ਦਾ ਇਹਦਾ ਫਾਊਂਡੇਸ਼ਨ ਤਿਆਰ ਕੀਤਾ ਹੈ। ਅਤੇ ਜੋ ਆਪਾਂ ਘਰ ਬਣੇ ਦੇਖ ਰਹੇ ਹਾਂ, ਇਹ ਸਪੈਸ਼ਲ ਮਟੀਰੀਅਲ ਹੈ ਜੋ ਗਰਮੀ ਦੇ ਵਿੱਚ ਗਰਮ ਨਹੀਂ ਹੁੰਦਾ, ਠੰਡਾ ਰਹਿੰਦਾ ਹੈ। ਇਹ ਕੰਕਰੀਟ ਪਲੱਸ ਫਾਈਬਰ ਮਿਕਸ ਹੈ ਜੋ ਗੁਜਰਾਤ ਤੋਂ ਸਪੈਸ਼ਲੀ ਮੰਗਵਾਇਆ ਗਿਆ ਹੈ। ਅਤੇ ਇਹਦੇ ਜਿਹੜੇ ਕਾਰੀਗਰ ਆ ਉਹ ਵੀ ਸਪੈਸ਼ਲ ਜੋ ਐਕਸਪਰਟ ਕਾਰੀਗਰ ਆ, ਰਾਜਸਥਾਨ ਤੋਂ ਕੋਟੇ ਤੋਂ ਲੈ ਕੇ ਆਏ ਆ ਜੀ।
ਅੱਛਾ, ਇਹ ਤੁਸੀਂ ਇੱਕ ਨੀਂਹ ਪੱਥਰ ਵੀ ਰੱਖਿਆ ਹੈ, ਉਹ ਕਿਸ ਨਾਂ ਤੇ ਰੱਖਿਆ ਹੈਗਾ?
ਦੇਖੋ ਜੀ, ਜਿਵੇਂ ਇੱਕ ਚੀਜ਼ ਬਣਾ ਰਹੇ ਹਾਂ ਇੱਕ ਯਾਦਗਾਰ ਦੇ ਰੂਪ ਦੇ ਵਿੱਚ, ਤਾਂ ਪੰਛੀ ਘਰ ਧੀਆਂ ਲਈ। ਮੇਰੇ ਦੋ ਬੇਟੀਆਂ ਨੇ, ਹੈਵਨਜੋਤ ਕੌਰ, ਐਲਵਿਨਜੋਤ ਕੌਰ, ਉਹਨਾਂ ਨੂੰ ਇੱਕ ਡੈਡੀਕੇਸ਼ਨ ਪਲੱਸ ਜਿਹੜੀ ਸਾਡੇ ਬਜ਼ੁਰਗ ਸੀ ਸਰਦਾਰ ਜੱਗਾ ਸਿੰਘ ਜੀ, ਮੇਰੇ ਪੜਦਾਦਾ ਜੀ ਸੀ, ਬੇਟੀਆਂ ਦੇ ਪੜਦਾਦਾ ਜੀ ਹੋ ਗਏ, ਮੇਰੇ ਦਾਦਾ ਜੀ, ਉਹਨਾਂ ਨੇ ਇਹ ਜ਼ਮੀਨਾਂ ਬਣਾਈਆਂ ਜੋ ਬਠਿੰਡੇ ਦੇ ਵਿੱਚ ਪਾਣੀ ਦੀ ਬੜੀ ਕਮੀ ਸੀ, ਬੜੀ ਔਖੀ ਸੀ ਕਮਾਈ ਕਰਨੀ, ਉਸ ਦੌਰਾਨ ਜ਼ਮੀਨਾਂ ਸਾਂਭ ਕੇ ਰੱਖੀਆਂ। ਤੋਂ ਇੱਕ ਆਉਣ ਵਾਲੀ ਪੀੜ੍ਹੀ ਅਤੇ ਜੀ ਪਿਛਲੀ ਪੀੜ੍ਹੀ, ਉਹਨਾਂ ਨੂੰ ਇੱਕ ਜੋੜਨ ਦੇ ਰੂਪ ਦੇ ਵਿੱਚ ਵੀ, ਇੱਕ ਸਿੱਖਿਆ ਦੇਣ ਦੇ ਲਈ ਵੀ ਇਹ ਚੀਜ਼ ਬਣਾਈ ਗਈ ਹੈ ਜੀ।
ਅੱਛਾ, ਤੁਸੀਂ ਆਪਣਾ ਬੇਟੀਆਂ ਦੇ ਨਾਂ ਇੱਥੇ ਨੀਂਹ ਪੱਥਰ ਕੇ ਦੇਖਣ ਨੂੰ ਆਉਂਦਾ ਨਹੀਂ, ਹਰ ਕੋਈ ਕੋਈ ਵੱਡਾ ਕੰਮ ਸਟਾਰਟ ਕਰਦਾ, ਕੋਈ ਫੈਕਟਰੀ ਬਣਾਉਂਦਾ ਜਾਂ ਕੋਈ ਚੰਗਾ ਕਾਰੋਬਾਰ ਸਟਾਰਟ ਕਰਦਾ, ਕੋਈ ਨੇਤਾ ਜਾਂ ਮੰਤਰੀ ਨੂੰ ਬੁਲਾਉਂਦਾ, ਉਦਘਾਟਨ ਕਰਵਾਉਂਦਾ ਹੈਗਾ, ਪਰ ਤੁਸੀਂ ਇਸ ਸਾਰਾ ਆਪਣੀ ਬੇਟੀਆਂ ਤੇ ਦਾਦਾ ਜੀ ਦੇ ਨਾਂ ਤੇ ਰੱਖਤਾ ਸੀ ਨੀਂਹ ਪੱਥਰ।
ਹਾਂਜੀ ਬਾਈ ਜੀ, ਇਸ ਤਰ੍ਹਾਂ ਜਿਹੜਾ ਉਦਘਾਟਨ ਹੈ, ਦੇਖੋ ਆਪਾਂ ਪ੍ਰਕਿਰਤੀ ਲਈ, ਇੱਕ ਨੇਚਰ ਲਈ ਕੋਈ ਚੀਜ਼ ਬਣਾਈ ਹੈ। ਉਦਘਾਟਨ ਇਹਦਾ ਜਿਸ ਦਿਨ ਪੰਛੀਆਂ ਨੇ ਆ ਕੇ ਬੈਠਣਾ ਸ਼ੁਰੂ ਕੀਤਾ, ਉਦਘਾਟਨ ਇਹਦਾ ਉਸ ਦਿਨ ਹੀ ਹੋ ਗਿਆ ਸੀਗਾ। ਨੋ ਡਾਊਟ ਸਾਰੇ ਨੇਤਾ ਅੱਛੇ ਹੁੰਦੇ ਜੀ, ਪਾਰਟੀ ਸਾਹਿਬ ਦੇ ਲੈਵਲ 'ਤੇ ਕੰਮ ਕਰਦੀਆਂ ਨੇ, ਪਰ ਆਪਾਂ ਕੀ ਕਰਦੇ ਹਾਂ, ਹਰ ਕੰਮ ਹਰ ਦੋਸ਼ ਆਪਾਂ ਪੋਲੀਟੀਕਲ ਪਾਰਟੀਆਂ 'ਤੇ ਜਾਂ ਸਰਕਾਰ 'ਤੇ ਹੀ ਦੇਣਾ ਪਸੰਦ ਕਰਦੇ ਹਾਂ ਵੀ ਠੀਕ ਹੈ ਯਾਰ, ਹਰ ਚੀਜ਼ ਗਲਤ ਹੋ ਗਿਆ ਤਾਂ ਸਰਕਾਰ ਦੋਸ਼ੀ ਹੈ। ਆਪਾਂ ਨੂੰ ਆਪਣੇ ਲੈਵਲ 'ਤੇ ਵੀ ਝਾਤੀ ਮਾਰਨੀ ਚਾਹੀਦੀ ਹੈ, ਆਪਣੇ ਲੈਵਲ 'ਤੇ ਕੁਛ ਨਾ ਕੁਛ ਕਰਨਾ ਚਾਹੀਦਾ। ਬਾਕੀ ਜਿਹੜੀ ਨੀਂਹ ਪੱਥਰ ਰੱਖਿਆ ਜੀ, ਬੇਟੀਆਂ ਉਹ ਆ ਕੇ ਪੁੱਛਣਗੀਆਂ, ਉਹਨਾਂ ਨੂੰ ਇੱਕ ਜ਼ਿੰਮੇਵਾਰੀ ਦੀ, ਇੱਕ ਸਮਾਜਿਕ ਸੇਵਾ ਦੇ ਤੌਰ 'ਤੇ ਜਾਂ ਇੱਕ ਨੇਚਰ ਨਾਲ ਜੁੜਨ ਦਾ ਇੱਕ ਉਹਨਾਂ ਨੂੰ ਇੱਕ ਜ਼ਰੀਆ, ਇੱਕ ਸਾਧਨ ਬਣੇਗਾ ਜੀ ਉਹ।
ਅੱਛਾ, ਆਪਾਂ ਇਹਨੂੰ ਕਹਿ ਸਕਦੇ ਵੀ Punjab ਦਾ ਇੱਕ ਬਠਿੰਡਾ ਜ਼ਿਲ੍ਹਾ ਵੱਖ ਹੋਊਗਾ ਜਿੱਥੇ ਤੁਸੀਂ ਪੰਛੀਆਂ ਵਾਸਤੇ ਟਾਵਰ ਬਣਾਇਆ।
ਬਾਈ ਜੀ, ਸੁਣਨ 'ਚ ਤਾਂ ਇਹੀ ਆ ਰਿਹਾ ਵੀ ਆਪਣੇ ਏਰੀਏ ਦਾ, ਰੀਜਨ ਦਾ ਜਾਂ ਮਾਲਵੇ ਦਾ ਸ਼ਾਇਦ ਇਹ ਪਹਿਲਾਂ ਆਪਣੀ ਕਿਸਮ ਦਾ ਹੈ। ਪਹਿਲਾਂ ਜ਼ਰੂਰ ਹੈ, ਪਰ ਇਹ ਆਖਰੀ ਨਹੀਂ ਹੋਣਾ ਚਾਹੀਦਾ। ਜ਼ਰੂਰੀ ਨਹੀਂ ਆਪਾਂ ਇਹ ਨਾ ਹੀ ਬਣਾਉਣਾ, ਸੇਮ ਚੀਜ਼ ਬਣਾਉਣੀ ਹੈ। ਕੋਈ ਇੱਕ ਦਰਖਤ ਵੀ ਲਗਾ ਦੇਗਾ, ਕੋਈ ਪੰਛੀ ਨੂੰ ਪਾਣੀ ਵੀ ਪਾ ਰਿਹਾ, ਉਹ ਵੀ ਬਹੁਤ ਵੱਡੀ ਸੇਵਾ ਜੀ। ਪਰ ਆਪਾਂ ਕਹਿੰਦੇ ਇੱਕ ਜਿਵੇਂ ਸੇਧ ਦੇਣ ਲਈ ਜਾਂ ਇੱਕ ਸ਼ੁਰੂਆਤ ਕਰਨ ਲਈ ਜਾਂ ਵੱਡੇ ਲੈਵਲ 'ਤੇ ਇੱਕ ਮੈਸੇਜ ਦੇਣ ਲਈ ਇਹ ਬੜਾ ਮਤਲਬ ਮੀਲ ਪੱਥਰ ਸਾਬਿਤ ਹੋ ਰਿਹਾ ਜੀ।
ਅੱਛਾ, ਜਿਸ ਤਰ੍ਹਾਂ ਤੁਸੀਂ ਇਹ 60 ਫੁੱਟ ਦੀ ਉਚਾਈ ਹੈਗੀ ਹੈ, ਤੁਸੀਂ ਟਾਵਰ ਬਣਾਇਆ ਹੈਗਾ ਤੇ ਮੀਂਹ ਆਉਂਦਾ ਜਾਂ ਕੋਈ ਤੇਜ਼ ਹਵਾ ਆਉਂਦੀ ਹੈਗੀ ਆ, ਇਸ ਤੋਂ ਕੋਈ ਨੁਕਸਾਨ ਤਾਂ ਨਹੀਂ ਹੈ ਕੋਈ ਪੰਛੀਆਂ ਨੂੰ ਜਾਂ ਟਾਵਰ 'ਤੇ?
ਨਹੀਂ ਬਾਈ ਜੀ, ਇਹਦੀ ਜੋ ਫਾਊਂਡੇਸ਼ਨ ਆ ਉਹ ਕਾਫੀ ਸਟਰੋਂਗ ਦਿੱਤੀ ਗਈ ਵੀ ਹੈ ਅਸੀਂ, ਤਾਂ ਇਹਦਾ ਖਰਚ ਵੀ ਜ਼ਿਆਦਾ ਹੈ। 12 ਫੁੱਟ ਡੂੰਘਾਈ ਤੋਂ ਲੈ ਕੇ 12 ਬਾਏ 12 ਦਾ ਅਸੀਂ ਫਾਊਂਡੇਸ਼ਨ ਇੱਥੇ ਥੱਲੋਂ ਤਿਆਰ ਕੀਤੀ ਹੈ। ਕਾਫੀ ਇਹ 'ਚ ਸਰੀਏ ਦਾ ਯੂਜ਼ ਕੀਤਾ ਹੋਇਆ, ਕਿਉਂਕਿ ਇਹ 'ਚ ਉੱਪਰ ਜਾਂਦੇ ਹਾਂ ਤਾਂ ਹਵਾ ਦਾ ਦਬਾਅ ਕਾਫੀ ਹੋ ਜਾਂਦਾ। ਦੂਸਰੇ ਮੀਂਹ ਹਨੇਰੀ ਜਿਵੇਂ ਆਪਾਂ ਕਹਿ ਦਿੰਦੇ ਹੈਗੇ, ਅਤੇ ਜਿਹੜੀ ਬਣਤਰ ਹੈ ਇਹਦੇ ਮੂੰਹ ਜਿਹੜੇ ਹੈਗੇ ਬਿਲਕੁਲ ਛੋਟੇ ਰੱਖੇ ਗਏ ਆ, ਤਾਂ ਕਿ ਹਵਾ ਦਾ ਦਬਾਅ ਵੀ ਘੱਟ ਪਵੇ, ਪਲੱਸ ਮੀਂਹ ਕਣੀ ਹਨੇਰੀ ਦਾ ਤੂਫਾਨ ਦਾ ਅੰਦਰ ਅਸਰ ਵੀ ਘੱਟ ਹੋਵੇ ਜੀ।
ਅੱਛਾ, ਜੇ ਤੁਸੀਂ ਗੱਲ ਕਰੀਏ 700 ਤੁਸੀਂ ਕਿਹਾ ਵੀ ਇਹਦੇ 'ਚ ਜਿਹੜੇ ਘਰ ਬਣਾਏ ਆ ਪੰਛੀਆਂ ਦੇ, ਤੇ ਕਿੰਨੇ ਕੁ ਪੰਛੀ ਇਹ 'ਚ ਰਹਿਣਗੇ ਤੇ ਕਿਹੜੇ ਕਿਹੜੇ ਪੰਛੀ ਹੋਣਗੇ ਕੈਟਾਗਰੀ ਦੇ?
ਬਾਈ ਜੀ, ਜਿਵੇਂ ਇਹਦੇ ਵਿੱਚ ਆਪਣੇ ਨੇਟਿਵ ਜਾਂ ਇੱਥੋਂ ਦੇ ਮੂਲ ਪੰਛੀ ਹੈ, ਜਿਵੇਂ ਕਿ ਘੁੱਗੀਆਂ ਨੇ, ਗਟਾਰਾਂ ਨੇ, ਚਿੜੀਆਂ ਨੇ, ਜਿਹੜੀ ਭੂਰੀਆਂ ਚਿੜੀਆਂ ਛੋਟੀਆਂ ਕਹਿੰਦੇ ਨੇ, ਤੋਤੇ ਨੇ, ਕਬੂਤਰ ਨੇ, ਉਹੀ ਇਹਦੇ ਵਿੱਚ ਨਿਵਾਸ ਕਰ ਰਹੇ ਜੀ। ਹਾਂਜੀ।
ਅੱਛਾ, ਹੋਰ ਤੁਸੀਂ ਕੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਜੀ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਇੱਕ ਤਾਂ ਆਪਾਂ ਜਿਹੜੇ ਰਵਾਇਤੀ ਹੈ, ਜਿਵੇਂ ਸਾਡੇ ਦੋਸਤ ਨੇ ਰਵੀ ਪੌਲ ਜੀ, ਉਹ ਪੋਲਿਊਸ਼ਨ ਕੰਟਰੋਲ ਬੋਰਡ ਦੇ ਸੀਨੀਅਰ ਆਫਿਸਰ ਨੇ, ਉਹਨਾਂ ਵੱਲੋਂ ਇੱਕ ਸੁਝਾਅ ਆਇਆ ਵੀ ਆਪਾਂ ਜਿਹੜੇ ਸਜਾਵਟੀ ਦਰਖਤ ਲਾਉਣ ਦੀ ਬਜਾਏ ਆਪਣੇ ਜਿਹੜੇ ਮੂਲ ਇੱਧਰਲੇ ਦਰਖਤ ਨੇ ਉਹਨਾਂ ਨੂੰ ਲਗਾਈਏ, ਜਿਵੇਂ ਨਿੰਮ ਹੈ, ਟਾਹਲੀ ਹੈ, ਜੋ ਵੀ ਇੱਧਰਲੇ ਕਿੱਕਰ ਹੈ ਉਹਨਾਂ ਨੂੰ ਲਗਾਈਏ। ਪਲੱਸ ਨੇਚਰ ਨਾਲ ਵੀ ਜੁੜੀਏ, ਮੋਬਾਈਲਾਂ 'ਚੋਂ ਔਨ ਲਾਈਨ ਚੀਜ਼ਾਂ 'ਚੋਂ ਨਿਕਲ ਕੇ ਨੇਚਰ ਨਾਲ, ਕੁਦਰਤ ਨਾਲ ਉਹ ਜੁੜੀਏ ਜੀ।
ਅੱਛਾ, ਤੁਸੀਂ ਕਹਿੰਦੇ ਹੋ ਹਰੇਕ ਨੂੰ ਕੁਦਰਤ ਨਾਲ ਜੁੜਨਾ ਚਾਹੀਦਾ, ਕੁਦਰਤ ਦੀ ਦੇ ਅੱਗੇ ਹੈਲਪ ਵੀ ਕਰਨੀ ਚਾਹੀਦੀ ਹੈਗੀ ਹੈ। ਜਿਸ ਤਰ੍ਹਾਂ ਪੰਛੀ ਹੁਣ ਅਲੋਪ ਹੁੰਦੇ ਜਾ ਰਹੇ ਹੈਗੇ, ਅਸੀਂ ਦੇਖ ਰਹੇ ਹਾਂ ਵੀ ਜਗ੍ਹਾ ਜਗ੍ਹਾ 'ਤੇ ਰੋਡ ਜਿਹੜੇ ਹੈਗੇ ਆ ਚੌੜੇ ਹੋ ਰਹੇ ਆ, ਦਰਖਤ ਕੱਟੇ ਜਾ ਰਹੇ ਹੈਗੇ ਆ ਜਾਂ ਪੁਲ ਬਣ ਰਹੇ ਹੈਗੇ ਆ। ਪੁਲਾਂ ਦੇ ਵਿੱਚ ਦੇਖਿਆ ਗਿਆ ਪੰਛੀ ਰਹਿੰਦੇ ਸੀ ਕਿਉਂਕਿ ਆਪਦੇ ਉਹਨਾਂ ਨੇ ਬਣਾ ਘਰ ਛੋਟੇ ਛੋਟੇ ਬਣਾ ਰੱਖੇ ਸੀ। ਜਿਵੇਂ ਹੁਣ ਮੁਲਤਾਨੀ ਪੁਲ ਦੀ ਆਪਾਂ ਗੱਲ ਕਰੀਏ, ਕਾਫੀ ਵੱਡਾ ਪੁਲ ਸੀ, ਉਹਦੀ ਜਗ੍ਹਾ ਜਗ੍ਹਾ 'ਤੇ ਮੋਰੇ ਸੀ, ਮੋਰਿਆਂ ਵਿੱਚ ਪੰਛੀ ਰਹਿੰਦੇ ਸੀ।
ਬਿਲਕੁਲ ਜੀ।
ਹੁਣ ਉਹ ਪੁਲ ਤੋੜ ਦਿੱਤਾ ਗਿਆ ਹੈਗਾ, ਉਹਦਾ ਵੀ ਇੱਕ ਕਾਰਨ ਮੰਨਦੇ ਹੋ ਵੀ ਉਹ ਪੰਛੀ ਜਿਹੜੇ ਹੈਗੇ ਆ ਤੁਹਾਡੇ ਇਸ ਬਸੇਰੇ ਵਿੱਚ ਆਉਣਗੇ?
ਬਾਈ ਜੀ, ਇਸ ਤਰ੍ਹਾਂ ਜੇ ਆਪਾਂ ਕਹਿੰਦੇ ਡਿਵੈਲਪਮੈਂਟ ਹੋਣੀ ਦੇਖੋ ਬਹੁਤ ਜ਼ਰੂਰੀ ਵੀ ਹੈ। ਇੱਕ ਆਪਾਂ ਵਾਧਾ ਵਿਕਾਸ ਕਰਨਾ, ਸੜਕਾਂ ਦਾ ਬਣਨਾ, ਉਹ ਜ਼ਰੂਰੀ ਹੈ, ਅੱਜ ਦੇ ਸਮੇਂ 'ਤੇ ਜ਼ਰੂਰਤ ਵੀ ਹੈ, ਪਰ ਕਿਤੇ ਨਾ ਕਿਤੇ ਉਹਦਾ ਪ੍ਰਕਿਰਤੀ ਨੂੰ ਤਾਂ ਉਹਦਾ ਨੁਕਸਾਨ ਹੁੰਦਾ ਹੀ ਹੈ ਜੀ। ਉਹਦਾ ਕੰਪਨਸੇਟ ਕਰਨ ਲਈ ਸਰਕਾਰਾਂ ਵੀ ਕੁਛ ਬਹੁਤ ਕੁਛ ਕਰਦੀਆਂ ਵੀ ਆ, ਹੋਰ ਵੀ ਉਪਰਾਲੇ ਕਰਨ ਦੀ ਲੋੜ ਹੈ, ਆਮ ਪਬਲਿਕ ਨੂੰ ਵੀ ਕਰਨ ਦੀ ਲੋੜ ਹੈ। ਆਪਣੇ ਪਹਿਲਾਂ ਖੇਤਾਂ ਦੇ ਵਿੱਚ ਕਿੰਨੇ ਦਰਖਤ ਹੁੰਦੇ ਸੀ, ਉਹ ਬਿਲਕੁਲ ਆਪਾਂ ਹੁਣ ਕੱਟ ਦਿੱਤੇ ਨੇ। ਸ਼ਾਇਦ ਮੋਟਰਾਂ ਮੋਟਰਾਂ 'ਤੇ ਕੋਈ ਬਚਿਆ ਹੋਵੇ ਤਾਂ ਨਹੀਂ, ਖੇਤਾਂ ਵਿੱਚ ਕੋਈ ਦਰਖਤ ਨਹੀਂ ਰਿਹਾ। ਸਰ, ਜਿਵੇਂ ਤੁਸੀਂ ਵੀਰ ਜੀ ਦੱਸ ਕੇ ਹਟੇ ਹੋ, ਸੜਕਾਂ ਚੌੜੀਆਂ ਹੋਈਆਂ ਤਾਂ ਉਹ ਜਿਹੜੀਆਂ ਦਰਖਤਾਂ ਦੀ ਕਿੰਨੀ ਕਿੰਨੇ ਪੁਰਾਣੇ ਦਰਖਤ ਸੀ, 20-20, 30-30, 50-50 ਸਾਲ ਪੁਰਾਣੇ ਸੀ, ਉਹ ਸਾਰੇ ਕਟਾਈ ਹੋ ਗਈ। ਹਾਂ, ਉਹਦਾ ਆਲਟਰਨੇਟ ਕੋਈ ਸਰਕਾਰ ਜ਼ਮੀਨ ਅਕਵਾਇਰ ਕਰਕੇ ਜਾਂ ਕੁਛ ਕਰਕੇ ਵਣ ਵਿਭਾਗ ਨੂੰ ਸ਼ਾਇਦ ਦਿੱਤੀ ਜਾਵੇ ਸਰਕਾਰਾਂ ਕੋਲ ਵੱਡੇ ਬਜਟ ਨੇ ਜੋ ਵੱਡੇ ਲੈਵਲ 'ਤੇ ਕਰ ਸਕਦੇ ਆ, ਇੱਕ ਛੋਟਾ ਆਮ ਇਨਸਾਨ ਉਹ ਛੋਟੇ ਲੈਵਲ 'ਤੇ, ਪਰ ਸਭ ਨੂੰ ਆਪਦੀ ਆਪਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਬਹੁਤ ਕੁਛ ਹੋ ਵੀ ਰਿਹਾ ਅਤੇ ਕੁਛ ਹਜੇ ਕਰਨ ਦੀ ਵੀ ਲੋੜ ਹੈ। ਦੂਸਰੀ ਚੀਜ਼ ਨੇਚਰ, ਨੇਚਰ ਤੋਂ ਆਪਾਂ ਇੰਨਾ ਕੁਛ ਲੈਂਦੇ ਹਾਂ ਜੀ, ਹਰ ਰੋਜ਼, ਹਰ ਪਲ, ਹਰ ਇੱਕ ਘੜੀ ਸਕਿੰਟ ਹਵਾ ਲੈ ਰਹੇ ਹਾਂ, ਹਰ ਇੱਕ ਚੀਜ਼ ਨੇਚਰ ਤੋਂ ਹੀ ਲੈਂਦੇ ਹਾਂ। ਤਾਂ ਨੇਚਰ ਦਾ ਖਿਆਲ ਜੇ ਆਪਣਾ ਰੱਖਾਂਗੇ ਤਾਂ ਸ਼ਾਇਦ ਆਉਣ ਵਾਲੀ ਪੀੜ੍ਹੀ ਲਈ ਬੜਾ ਮੁਸ਼ਕਿਲ ਹੋ ਜਾਏਗਾ ਜੀ।
ਇਹ ਸੀ ਨੌਜਵਾਨ ਜਿਨ੍ਹਾਂ ਨੇ ਪੰਛੀਆਂ ਲਈ ਇੱਕ ਅਨੋਖਾ ਉਪਰਾਲਾ ਕੀਤਾ ਹੈਗਾ, ਪੰਛੀਆਂ ਲਈ ਘਰ ਬਣਾਏ ਹੈਗੇ, ਉਹਨਾਂ ਲਈ ਬਸੇਰਾ ਬਣਾਇਆ ਹੈਗਾ। ਲਗਭਗ 700 ਦੇ ਕਰੀਬ ਇਸ ਟਾਵਰ ਦੇ ਵਿੱਚ ਜਿਹੜੇ ਹੈਗੇ ਪੰਛੀ ਆ ਕੇ ਰਹਿ ਸਕਦੇ ਹੈਗੇ ਨੇ ਤੇ ਇਹਨਾਂ ਵਿੱਚ 10 ਲੱਖ ਰੁਪਏ ਦਾ ਖਰਚਾ ਹੈਗਾ ਤੇ 60 ਫੁੱਟ ਦੀ ਉਚਾਈ ਹੈਗੀ ਹੈ। ਬਠਿੰਡਾ ਦੇ ਵਿੱਚ ਇਸ ਨੌਜਵਾਨ ਨੇ ਪਹਿਲ ਕੀਤੀ ਹੈਗੀ ਹੈ ਪੰਛੀਆਂ ਲਈ, ਵਾਕਿਆ ਹੀ ਇਹ ਸ਼ਲਾਘਾ ਇਹਨਾਂ ਦਾ ਕਦਮ ਹੈਗਾ ਤੇ ਬਠਿੰਡਾ ਸ਼ਹਿਰ ਦੇ ਵਿੱਚ ਪੂਰੇ ਚਰਚਾ ਦਾ ਵਿਸ਼ਾ ਵੀ ਬਣੇ ਹੋਏ ਹਨ। ਬਠਿੰਡਾ ਤੋਂ ਗੋਬਿੰਦ ਸਿੰਘ, Living India News Punjab.